ਸ਼੍ਰੀ ਸਨਾਤਨ ਜਾਗਰਣ ਮੰਚ ਗੁਰਦਾਸਪੁਰ ਵੱਲੋਂ 11 ਤਰੀਕ ਨੂੰ ਸ਼ਹਿਰ ਦੇ ਵਿੱਚ ਸ਼੍ਰੀ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਦਾ 1 ਸਾਲ ਪੂਰਾ ਹੋਣ ਤੇ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਸ ਨੂੰ ਲੈ ਕੇ ਲਗਾਤਾਰ ਸਮਾਜ ਦੇ ਹਰ ਇੱਕ ਸੰਗਠਨ, ਜਾਤੀ, ਧਰਮ, ਵਰਗ ਨੂੰ ਮੰਚ ਵੱਲੋਂ ਨਿਮੰਤਰਣ ਪੱਤਰ ਦਿੱਤੇ ਜਾ ਰਹੇ ਹਨ। ਇਸੇ ਦੇ ਤਹਿਤ ਹੀ ਅੱਜ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਔਰ ਉਹਨਾਂ ਦੇ ਸਾਥੀਆਂ ਨੂੰ ਵੀ ਸਨਾਤਨ ਜਾਗਰਣ ਮੰਚ ਦੇ ਪ੍ਰਧਾਨ ਸ਼੍ਰੀ ਪਵਨ ਸ਼ਰਮਾ ਜੀ ਔਰ ਉਹਨਾਂ ਦੇ ਸਾਥੀਆਂ ਵੱਲੋਂ ਨਿਮੰਤਰਣ ਪੱਤਰ ਦਿੱਤਾ ਗਿਆ। ਇਸ ਮੌਕੇ ਤੇ ਪ੍ਰਧਾਨ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਨੇ ਕਿਹਾ ਕਿ ਉਹ ਆਪਣੇ ਵਕੀਲ ਸਾਥੀਆਂ ਦੇ ਨਾਲ ਵੱਧ ਚੜ੍ਹ ਕੇ ਇਸ ਸ਼ੋਭਾ ਯਾਤਰਾ ਦਾ ਹਿੱਸਾ ਬਣਨਗੇ। ਇਸ ਮੌਕੇ ਤੇ ਐਡਵੋਕੇਟ ਤਿਵਾਰੀ, ਐਡਵੋਕੇਟ ਰਕੇਸ਼ ਰਣੀਆ ਦੇ ਇਲਾਵਾ ਕਾਫੀ ਵਕੀਲ ਔਰ ਉਹਨਾਂ ਦੇ ਸਾਥੀ ਹਾਜ਼ਰ ਸਨ।
ਮੈਂ ਬਲਜਿੰਦਰ ਸਿੰਘ ਐਡਵੋਕੇਟ, ਪ੍ਰਧਾਨ ਜ਼ਿਲ੍ਹਾ ਬਾਰ ਐਸੋਸੀਏਸ਼ਨ ਗੁਰਦਾਸਪੁਰ। ਸਾਡੇ ਕੋਲ ਅੱਜ ਸ਼੍ਰੀ ਸਨਾਤਨ ਜਾਗਰਣ ਮੰਚ ਗੁਰਦਾਸਪੁਰ ਦੇ ਅਹੁਦੇਦਾਰ ਸਾਡੇ ਕੋਲ ਜਿਹੜੇ ਨੇ, ਸਾਨੂੰ ਅੱਜ ਸੱਦਾ ਪੱਤਰ ਦੇਣ ਵਾਸਤੇ ਜਿਹੜੀ ਸ਼ੋਭਾ ਯਾਤਰਾ 11 ਜਨਵਰੀ 2025 ਨੂੰ ਨਿਕਲ ਰਹੀ ਆ, ਸਾਰੇ ਬਾਰ ਮੈਂਬਰਾਂ ਨੂੰ ਉਹਨਾਂ ਵੱਲੋਂ ਸਾਨੂੰ ਬੇਨਤੀ ਕੀਤੀ ਗਈ ਹੈ ਕਿ ਉਹਦੇ ਵਿੱਚ ਸ਼ਾਮਲ ਹੋਣ। ਅਸੀਂ ਸਭ ਤੋਂ ਵੱਧ ਤੋਂ ਵੱਧ ਜਿਹੜੀ ਜਿੰਨੇ ਮੈਂਬਰ ਜਿਹੜੇ ਆ, ਉਹ ਸ਼ੋਭਾ ਯਾਤਰਾ ਜਿਹੜੇ ਵੱਧ ਤੋਂ ਵੱਧ ਸ਼ਾਮਲ ਹੋਵਾਂਗੇ ਤੇ ਸ਼ੋਭਾ ਯਾਤਰਾ ਦੀ ਜਿਹੜੀ ਆ ਉਹ ਰੌਣਕ ਵਧਾਵਾਂਗੇ। ਨਾਲ ਦੀ ਨਾਲ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਦਾ ਕਿ ਇਸ ਸ਼ੁਭ ਅਵਸਰ ਤੇ ਸਾਰੇ ਸ਼ਹਿਰ ਵਾਸੀ ਵੀ ਜਿਹੜੇ ਆ ਉਹਦੇ ਵਿੱਚ ਉਹ ਸ਼ੋਭਾ ਯਾਤਰਾ ਦਾ ਹਿੱਸਾ ਬਣਨ ਤੇ ਰੌਣਕ ਜਿਹੜੀ ਵੱਧ ਤੋਂ ਵੱਧ ਵਧਾਉਣ, ਕਿਉਂ ਇਹੋ ਜਿਹੇ ਜਿਹੜੇ ਮੌਕੇ ਸਬੱਬ ਨਾਲ ਹੀ ਜਿਹੜੇ ਮਿਲਦੇ ਨੇ।
ਮੈਂ ਪੰਕਜ ਤਿਵਾਰੀ ਐਡਵੋਕੇਟ। ਮੈਂ ਜੋ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ 11 ਤਾਰੀਖ ਨੂੰ ਸ਼ੋਭਾ ਯਾਤਰਾ ਜਿਹੜੀ ਗੁਰਦਾਸਪੁਰ ਸ਼ਹਿਰ ਦੇ ਵਿੱਚ ਕੱਢੀ ਜਾ ਰਹੀ ਹੈ, ਉਹਦੇ ਬਾਰੇ ਪਹਿਲੇ ਤਾਂ ਜੋ ਸਾਨੂੰ ਆਫਿਸ ਬੀਅਰਰਸ ਨੇ ਜਾਗਰਣ ਮੰਚ ਦੇ ਸੱਦਾ ਪੱਤਰ ਦੇਣ ਆਏ ਆ, ਪਹਿਲੇ ਤੇ ਮੈਂ ਉਹਨਾਂ ਦਾ ਬਹੁਤ ਸਵਾਗਤ ਕਰਦਾ ਕਿ ਸਾਡੇ ਕੋਲ ਆਏ ਆ ਤੇ ਬਹੁਤ ਬਹੁਤ ਧੰਨਵਾਦ ਕਿ ਸਾਨੂੰ ਇਸ ਪਾਵਨ ਪਵਿੱਤਰ ਜਿਹੜੀ ਸ਼ੋਭਾ ਯਾਤਰਾ ਆ, ਇਹਦਾ ਹਿੱਸਾ ਬਣਨ ਦਾ ਜਿਹੜਾ ਸਾਨੂੰ ਮੌਕਾ ਦਿੱਤਾ ਜੀ। ਮੈਂ ਤੁਹਾਡੇ ਥਰੂ ਸਾਰੇ ਆਪਣੇ ਬਾਰ ਮੈਂਬਰਸ ਨੂੰ ਐਜ਼ ਵੈਲ ਐਜ਼ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਸਾਰੇ ਵੱਧ ਤੋਂ ਵੱਧ ਇਸ ਸ਼ੋਭਾ ਯਾਤਰਾ ਦੇ ਵਿੱਚ ਸ਼ਿਰਕਤ ਕਰਨ, ਤਾਂ ਜੋ ਇਹ ਜੋ ਪ੍ਰਭੂ ਰਾਮਚੰਦਰ ਜੀ ਦੀ ਜਿਹੜੇ ਸ਼ੋਭਾ ਯਾਤਰਾ ਅਸੀਂ ਨਿਕਾਲਣ ਜਾ ਰਹੇ ਹਾਂ, ਸੋ ਤਾਂ ਉਹਨੂੰ ਚਾਰ ਚੰਦ ਲੱਗਣ, ਕਿਉਂਕਿ ਇਹ ਬੜਾ ਇੱਕ ਪਵਿੱਤਰ ਜਿਹੜਾ ਹੈਗਾ ਉਪਰਾਲਾ ਕੀਤਾ ਗਿਆ ਜਾਗਰਣ ਮੰਚ ਵੱਲੋਂ। ਕਿਉਂਕਿ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ ਕਿ ਇਹ ਰੋਜ਼-ਰੋਜ਼ ਇਸ ਤਰ੍ਹਾਂ ਦੇ ਸਮਾਗਮ ਨਹੀਂ ਬਣਦੇ, ਤੇ ਵਾਕਈ ਇਹ ਕਿੰਨੇ ਸਾਲਾਂ ਬਾਅਦ, ਮਤਲਬ ਕਿ ਕਿੰਨੇ, ਜਿਹਨੂੰ ਕਹਿੰਦੇ ਦਹਾਕਿਆਂ ਦੀ ਜਿਹੜੀ ਸੰਘਰਸ਼ ਸੀਗਾ, ਉਸ ਤੋਂ ਬਾਅਦ ਜਿਹੜਾ ਇਹ ਦਿਨ ਆਇਆ ਜਿਹਦੀ ਆਪਣਾ ਮੂਰਤੀ ਸਥਾਪਨਾ ਹੋਈ ਆ, ਤੇ ਉਹਦਾ ਜਿਹੜਾ ਇਸ ਸਾਲ ਉਸੇ ਏਵਜ਼ ਦੇ ਵਿੱਚ ਉਹਨੂੰ ਕੰਟੀਨਿਊ ਕਰਦੇ ਹੋਏ ਇਹ ਸ਼ੋਭਾ ਯਾਤਰਾ ਉਹਦਾ ਜਿਹੜਾ ਪਹਿਲੀ ਉਹਦੀ ਹੈਗੀ ਹੈ ਵਰਸ਼ਗੰਢ, ਉਹਦੇ ਵਿੱਚ ਅਸੀਂ ਸ਼ੋਭਾ ਯਾਤਰਾ ਜਿਹੜੀ ਨਿਕਾਲਣ ਜਾ ਰਹੇ ਹਾਂ। ਸੋ ਇੱਕ ਵਾਰ ਫੇਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਾਗਰਣ ਮੰਚ ਦਾ, ਤੇ ਨਾਲ ਇੱਕ ਵਾਰ ਫੇਰ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਆਪਣੇ ਜਿਹੜੇ ਗੁਰਦਾਸਪੁਰ ਦੇ ਜਿੰਨੇ ਆਪਣੇ ਮੈਂਬਰ ਸਾਹਿਬਾਨ ਨੇ ਸਾਡੇ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਗੁਰਦਾਸਪੁਰ ਦੇ, ਉਹਨਾਂ ਨੂੰ ਬੇਨਤੀ ਕਰਦਾ ਕਿ ਇਹਦੇ 'ਚ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਆਪਣਾ ਉਹਦੇ ਰੌਣਕ ਦਾ ਜਿਹੜਾ ਭਾਗੀਦਾਰ ਬਣਨ। Thank you.
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ। ਮੈਂ ਐਡਵੋਕੇਟ ਰਕੇਸ਼ ਸ਼ਰਮਾ ਸਨਾਤਨ ਜਾਗਰਣ ਮੰਚ ਦੇ ਸਮੂਹ ਅਹੁਦੇਦਾਰਾਂ ਨੂੰ ਬਹੁਤ-ਬਹੁਤ ਧੰਨਵਾਦ ਦਿੰਦਾ ਹਾਂ ਕਿ ਜਿਹੜਾ ਪ੍ਰਭੂ ਸ਼੍ਰੀ ਰਾਮ ਜੀ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਦਾ ਜਿਹੜਾ ਵਰਸ਼ਗੰਢ ਹੈਗਾ, ਉਹਨੂੰ ਬੜੇ ਵੱਡੇ ਪੱਧਰ ਤੇ ਇਸ ਸਾਲ ਮਨਾ ਰਹੇ ਨੇ। ਸਮੂਹ ਨਗਰ ਨਿਵਾਸੀਆਂ ਨੂੰ ਮੇਰੀ ਬੇਨਤੀ ਹੈ ਕਿ ਉਸ ਸ਼ੋਭਾ ਯਾਤਰਾ ਦਾ ਹਿੱਸਾ ਬਣਨ, ਤਾਂ ਜੋ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਸਕਣ। ਤੇ ਜਿਹੜਾ ਸਮੂਹ ਨਗਰ ਹੈ, ਪਿਛਲੇ ਸਾਲ ਵੀ ਬੜੇ ਧੂਮ-ਧਾਮ ਦੇ ਨਾਲ ਮੂਰਤੀ ਪ੍ਰਾਣ ਪ੍ਰਤਿਸ਼ਠਾ ਦਾ ਜਿਹੜਾ ਸਮਾਗਮ ਸੀਗੇ, ਉਹ ਵੱਖ-ਵੱਖ ਮੰਡਲਾਂ ਵੱਲੋਂ ਮਨਾਇਆ ਗਿਆ ਸੀਗਾ ਤੇ ਇਸ ਵਾਰ ਵੀ ਬੜੇ ਧੂਮ-ਧਾਮ ਨਾਲ ਉਹ ਜਿਹੜੀ ਹੈਗੀ ਆ ਪ੍ਰਾਣ ਪ੍ਰਤਿਸ਼ਠਾ ਦੀ ਵਾਰਸ਼ਿਕ ਜਿਹੜੀ ਪ੍ਰੋਗਰਾਮ ਹੈਗੇ ਨੇ, ਉਹ ਹੋ ਰਹੇ ਨੇ। ਤੇ ਮੈਂ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਸਾਰੇ ਮੈਂਬਰਾਂ ਨੂੰ, ਸਮੂਹ ਜ਼ਿਲ੍ਹਾ ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਸਨਾਤਨ ਜਾਗਰਣ ਮੰਚ ਵੱਲੋਂ ਕਰਾਏ ਜਾ ਰਹੇ ਇਸ ਭਵਯ ਸਮਾਗਮ ਦਾ ਹਿੱਸਾ ਬਣਨ, ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ, ਸੋ ਜੋ ਕਿ ਹੈਗੇ ਇਸ ਪ੍ਰੋਗਰਾਮ ਨੂੰ ਚਾਰ ਚੰਦ ਵੀ ਲੱਗਣ ਤੇ ਪ੍ਰਭੂ ਜੀ ਦੀ ਅਸ਼ੀਸ਼ ਸਾਰਿਆਂ ਤੇ ਬਣੀ ਰਹੇ। ਜੈ ਸ਼੍ਰੀ ਰਾਮ।